ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੱਕ ਤੁਸੀਂ ਪਖੰਡੀਆਂ ਦੇ ਹੋਰ ਸਾਰੀਆਂ ਗੱਲਾਂ ਸੁਣੀਆਂ ਨੇ, ਪਰ ਅੱਜ ਤੁਹਾਨੂੰ ਅਸੀਂ ਇੱਕ ਅਜਿਹੇ ਵਿਅਕਤੀ ਦੀ ਵੀਡੀਓ ਦਿਖਾ ਰਹੇ ਹਾਂ ਜੋ ਕਿ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਨੇ ਕਿ ਪਹਿਲੀ ਵਾਰ ਅਜਿਹੀ ਗੱਲ ਕੀਤੀ ਹੈ ਕਿ ਜੇਕਰ ਤੁਸੀਂ ਡੇਰਿਆਂ ਦੇ ਵਿੱਚ ਆਉਂਦੇ ਹੋ ਤਾਂ ਡੇਰਿਆਂ ਦੇ ਵਿੱਚ ਜਿਹੜੇ ਪੀਰ ਦਾਤਾ ਬੈਠੇ ਹੁੰਦੇ ਨੇ ਜਾਂ ਜਿਹੜੇ ਉਹਨਾਂ ਦੇ ਜਿਨ੍ਹਾਂ ਨੂੰ ਉਹ ਮੰਨਦੇ ਆ, ਜੇਕਰ ਉਹ ਬੈਠੇ ਨੇ ਤਾਂ ਜਿਹਦੇ ਸਿਰ ਦੇ ਉੱਤੇ ਪੱਗ ਸਜਾਈ ਹੋਈ ਹੈ ਤਾਂ ਉਹ ਆ ਕੇ ਜਿਹੜੇ ਕਿ ਪੈਰੀ ਨਾ ਗਿਰਿਆ ਕਰਨ, ਕਿਉਂਕਿ ਪੱਗ ਜਿਹੜੀ ਉਹ ਸਾਨੂੰ ਐਦਾਂ ਨਹੀਂ ਮਿਲੀ। ਸਾਡੇ ਪਾਤਸ਼ਾਹ ਨੇ, ਸਾਡੇ ਦਸਵੇਂ ਗੁਰੂ ਨੇ ਆਪਣਾ ਪੂਰਾ ਪਰਿਵਾਰ ਵਾਰਿਆ, ਆਪਣੇ ਛੋਟੇ ਛੋਟੇ ਪੁੱਤਰਾਂ ਨੂੰ ਵਾਰ ਕੇ ਜਿਹੜੀ ਕਿ ਇਹ ਪੱਗ ਜਿਹੜੀ ਕਿ ਸਾਨੂੰ ਮਿਲੀ ਆ। ਪਰ ਤੁਸੀਂ ਜਦੋਂ ਇਹਨਾਂ ਬਾਬਿਆਂ ਦੇ ਪੈਰਾਂ ਦੇ ਵਿੱਚ ਆ ਕੇ ਡਿੱਗਦੇ ਹੋ ਤਾਂ ਇਸ ਦੇ ਨਾਲ ਇਸ ਦੀ ਬੇਕਦਰੀ ਹੁੰਦੀ ਹੈ। ਤਾਂ ਪਹਿਲੀ ਵਾਰ ਕਿਸੇ ਨੇ ਇਹ ਗੱਲ ਕੀਤੀ ਹੈ, ਜਿਸ ਨੂੰ ਲੈ ਕੇ ਇਸ ਵੀਡੀਓ ਦੀ ਖੂਬ ਤਾਰੀਫ ਵੀ ਜਿਹੜੀ ਕਿ ਕੀਤੀ ਜਾ ਰਹੀ ਹੈ, ਕਿਉਂਕਿ ਵੀਡੀਓ ਤਾਰੀਫ ਕਾਬਿਲ ਜ਼ਰੂਰ ਹੈ। ਤਾਂ ਤੁਹਾਨੂੰ ਅਸੀਂ ਪਹਿਲਾਂ ਵੀਡੀਓ ਵੀ ਦਿਖਾ ਦਿੰਦੇ ਹਾਂ।
ਗੱਲ ਇੱਦਾਂ ਕਿ ਜਿਨ੍ਹਾਂ ਦੇ ਸਿਰ ਤੇ ਪੱਗ ਬੱਝੀ ਹੋਵੇ ਨਾ, ਉਹ ਸਾਡੇ ਦਰਬਾਰ ਦੇ ਵਿੱਚ ਆ ਕੇ ਦਾਤਾ ਸਰਕਾਰ ਦੇ ਪੈਰੀ ਹੱਥ ਨਾ ਲਾਉਣ। ਕਿਉਂ? ਕਿਉਂਕਿ ਜਿਹੜੀ ਆ ਪੱਗ ਹੈ ਨਾ, ਇਹ ਪੱਗ ਸਾਨੂੰ ਐਵੇਂ ਨਹੀਂ ਮਿਲੀ। ਇਹਦੇ ਲਈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਰਿਵਾਰ ਜੋ ਵਾਰਿਆ ਬਾਬੇ, ਇਹ ਪਰਿਵਾਰ ਵਾਰ ਕੇ ਮਿਲੀ ਹੈ। ਤੇ ਜਿਹਨੇ ਪਰਿਵਾਰ ਵਾਰ ਕੇ ਪੱਗ ਲਈ ਹੋਵੇ, ਉਹ ਕਿਸੇ ਦੇ ਪੈਰੀ ਨਹੀਂ ਪੈਂਦਾ। ਉਹ ਦੂਰੋਂ ਫਤਿਹ ਸਾਂਝੀ ਕਰਦਾ ਕਿ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖੈਰ, ਵੀਡੀਓ ਤੁਸੀਂ ਦੇਖ ਹੀ ਲਈ, ਤਾਂ ਵਾਕਈ ਸੱਚੀ ਗੱਲ ਪਹਿਲੀ ਵਾਰ ਕਿਸੇ ਨੇ ਕੀਤੀ ਹੈ, ਕਿਉਂਕਿ ਅਸੀਂ ਅਕਸਰ ਇਹ ਦੇਖਦੇ ਹਾਂ, ਕਿਉਂਕਿ ਪਿਛਲੀ ਵੀਡੀਓ ਵੀ ਤੁਹਾਨੂੰ ਦਿਖਾਈ ਹੈ, ਬੀਤੇ ਦਿਨ ਤੁਸੀਂ ਵੀਡੀਓ ਦੇਖ ਹੀ ਲਈ ਕਿ ਕਿਸ ਤਰੀਕੇ ਦੇ ਨਾਲ ਇੱਕ ਪੱਗ ਬੰਨ੍ਹ ਕੇ ਜਦੋਂ ਉਹ ਜਾਂਦੇ ਨੇ ਤਾਂ ਕਿਵੇਂ ਡਰਾਮੇ ਕਰਦੇ ਨੇ। ਤਾਂ ਇਹ ਚੀਜ਼ਾਂ ਜਿਹੜੀਆਂ ਕਿ ਸੱਚੀ ਇਹ ਬਰਦਾਸ਼ਤਯੋਗ ਨਹੀਂ ਹੁੰਦੀਆਂ ਕਿ ਜੇਕਰ ਤੁਸੀਂ ਪਖੰਡੀਆਂ ਦੇ ਪੈਰਾਂ ਦੇ ਵਿੱਚ ਡਿੱਗਣਾ ਜਾਂ ਹੋਰ ਕਿਤੇ ਤੁਸੀਂ ਜਾਣਾ, ਫਿਰ ਸਿਰ ਤੇ ਦਸਤਾਰ ਨਾ ਸਜਾਓ, ਕਿਉਂਕਿ ਦਸਤਾਰ ਸਾਨੂੰ ਐਵੇਂ ਨਹੀਂ ਮਿਲੀ ਕਿ ਤੁਸੀਂ ਇਹਨਾਂ ਨੂੰ ਜਿੱਥੇ ਜਾਓ ਉੱਥੇ ਰੋਲੀ ਜਾਓ, ਜਿੱਥੇ ਜਾ ਕੇ ਇਹਦੀ ਬੇਕਦਰੀ ਕਰ ਲਓ। ਇਸ ਦੇ ਲਈ ਇਤਿਹਾਸ ਜ਼ਰੂਰ ਦੇਖ ਲਿਆ ਕਰੋ ਜਦੋਂ ਵੀ ਤੁਸੀਂ ਪੱਗ ਬੰਨ੍ਹ ਕੇ ਕਿਤੇ ਜਾਂਦੇ ਹੋ ਜਾਂ ਕੁਝ ਅਜਿਹਾ ਪੁੱਠਾ ਸਿੱਧਾ ਕੰਮ ਕਰਦੇ ਹੋ ਜਾਂ ਫਿਰ ਤੁਸੀਂ ਕੋਈ ਅਜਿਹੀ ਹਰਕਤ ਕਰਦੇ ਹੋ ਜਾਂ ਫਿਰ ਕਿਸੇ ਪਖੰਡੀਆਂ ਦੇ ਕੋਲ ਜਾਂਦੇ ਹੋ, ਤਾਂ ਜ਼ਰੂਰ ਝਾਤ ਮਾਰਿਆ ਕਰੋ ਕਿ ਸਾਨੂੰ ਪੱਗ ਕਿਵੇਂ ਮਿਲੀ ਹੈ, ਕਿੰਨੀਆਂ ਕੁਰਬਾਨੀਆਂ ਸਾਡੇ ਗੁਰੂਆਂ ਨੇ ਕੀਤੀਆਂ। ਅਸੀਂ ਤਾਂ ਇੱਥੇ ਦੋ ਚਾਰ ਵਾਲ ਵੀ ਨਹੀਂ ਪਟਾ ਸਕਦੇ, ਪਰ ਸਾਡੇ ਗੁਰੂਆਂ ਨੇ ਤੇ ਆਪਣੇ ਛੋਟੇ ਛੋਟੇ ਲਾਲ ਜਿਹੜੇ ਕਿ ਵਾਰ ਦਿੱਤੇ ਨੇ ਜਿਹੜੇ ਕਿ। ਪਰ ਤੁਹਾਨੂੰ ਇਸ ਚੀਜ਼ ਨੂੰ ਸੋਚਣਾ ਚਾਹੀਦਾ ਕਿ ਦਸਤਾਰ ਦੀ ਬੇਅਦਬੀ ਨਾ ਕਰੋ। ਤੁਸੀਂ ਜੇਕਰ ਪਖੰਡਬਾਜ਼ ਦੇ ਵਿੱਚ ਜਾਣਾ ਤਾਂ ਫਿਰ ਇਸ ਚੀਜ਼ ਨੂੰ ਨਾ ਦਸਤਾਰ ਦੀ ਉੱਥੇ ਜਾ ਕੇ ਬੇਕਦਰੀ ਨਹੀਂ ਕਰਨੀ। ਫਿਰ ਤੁਸੀਂ ਦਸਤਾਰ ਉਤਾਰ ਕੇ ਜਾਓ। ਜੇ ਤੁਸੀਂ ਪਖੰਡਬਾਜ਼ ਚ ਹੋਗੇ, ਫਿਰ ਮੋਨੇ ਘੋਨੇ ਹੋ ਜਾਓ, ਤਾਂ ਫਿਰ ਕਿਉਂ ਤੁਸੀਂ ਜਿਹੜੀ ਚੀਜ਼ ਦੀ ਕਦਰ ਨਹੀਂ ਕਰ ਸਕਦੇ, ਫਿਰ ਉਹਦੀ ਬੇਕਦਰੀ ਕਰਨ ਦਾ ਵੀ ਹੱਕ ਤੁਹਾਨੂੰ ਨਹੀਂ ਹੁੰਦਾ, ਖਾਸ ਕਰਕੇ ਪੱਗ ਦਾ, ਜੋ ਕਿ ਸਾਡੇ ਗੁਰੂਆਂ ਨੇ ਆਪਣੇ ਪਰਿਵਾਰ ਨੂੰ ਵਾਰ ਕੇ ਇਸ ਨੂੰ ਜਿਹੜਾ ਕਿ ਸਿੱਖੀ ਨੂੰ ਜਿਹੜਾ ਕਿ ਪੂਰਾ ਮਜ਼ਬੂਤ ਰੱਖਿਆ। ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। Bureau report, Chankata news.